ਸੰਤਾਂ ਦੇ ਦੱਸੇ ਅਨੁਸਾਰ ਦੀਵਾਲੀ ਦੀ ਰਾਤ ਨੂੰ ਗਿਆਰਾਂ ਤੋਂ ਸਾਢੇ ਬਾਰਾਂ ਵਜੇ ਦੇ ਵਿਚਕਾਰ ਇਹ ਤਿੰਨ ਗੁਪਤ ਦੀਵੇ ਇਹਨਾਂ ਥਾਵਾਂ ਤੇ ਲਗਾਉਣੇ, ਫਿਰ ਦੇਖਣਾ ਚਮਤਕਾਰ ਦਿਨ ਬਦਲਦੇ ਤੁਹਾਡੇ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸ਼ਬਦ ਪੜ੍ਹ ਰਹੇ ਹਾਂ ਭਾਈ ਗੁਰਦਾਸ ਜੀ ਦਾ, ਜੇ ਮੈਂ ਭੁੱਲਦਾ ਨਹੀਂ, ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਤੇ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਕਹਿੰਦੇ ਦੀਵੇ ਤੇ ਬਾਲੀਏ। ਦੀਵੇ ਅਸੀਂ ਘਰ ਦੀ ਸਜਾਵਟ ਲਈ ਜਾਂ ਫਿਰ ਇੰਝ ਕਹਿ ਲਓ ਵੀ ਦੀਵੇ ਅਸੀਂ ਇਸ ਕਰਕੇ ਬਾਲਦੇ ਹਾਂ, ਪਹਿਲੇ ਸਮਿਆਂ ਦੇ ਵਿੱਚ ਦੀਵੇ ਲਾ ਕੇ ਘਰ ਨੂੰ ਸਜਾਇਆ ਜਾਂਦਾ ਸੀ। ਉਹ ਇਸ ਗੱਲ ਦਾ ਪ੍ਰਤੀਕ ਹੁੰਦਾ ਸੀ ਵੀ ਇਹਨਾਂ ਦੇ ਘਰੇ ਕਿਸੇ ਪ੍ਰਕਾਰ ਦੀ ਕੋਈ ਖੁਸ਼ੀ ਹੈ ਜਾਂ ਤਿਉਹਾਰ ਨੂੰ ਮੁੱਖ ਰੱਖ ਕੇ ਇਹਨਾਂ ਨੇ ਦੀਵੇ ਜਗਾਏ ਨੇ। ਦੀਪਮਾਲਾ ਵੀ ਕਿਹਾ ਜਾਂਦਾ ਸੀ ਵੀ ਦੀਪਮਾਲਾ ਕੀਤੀ ਗਈ ਆ। ਚਲੋ ਸਾਧ ਸੰਗਤ, ਜਿਵੇਂ ਜਿਵੇਂ ਸਮਾਂ ਬਦਲਿਆ ਉਵੇਂ ਉਵੇਂ ਜਿਹੜੇ ਲੋਕ ਬਦਲਦੇ ਚਲੇ ਗਏ। ਅੱਜ ਦੀਵਿਆਂ ਨੂੰ ਬਹੁਤ ਘੱਟ ਤੇ ਇਲੈਕਟ੍ਰਿਕ ਚੀਜ਼ਾਂ ਨੂੰ ਜ਼ਿਆਦਾ ਮਹੱਤਵ ਦਿੱਤਾ ਜਾਂਦਾ ਹੈ। ਸੋ ਮੈਂ ਬੇਨਤੀ ਕਰਾਂ ਸਾਧ ਸੰਗਤ, ਦੀਵੇ ਦਾ ਜਗਾਉਣ ਦਾ ਭਾਵ ਕੀ ਹੈ? ਦੀਵਾਲੀ ਦੀ ਰਾਤ ਦੀਵੇ ਬਾਲਿਅਨ। ਭਾਈ ਸਾਹਿਬ ਜੀ ਕਹਿੰਦੇ ਕਹਿੰਦੇ ਦੀਵਾਲੀ ਦੀ ਰਾਤ ਨੂੰ ਦੀਵੇ ਬਾਲਣ ਵਾਲਿਓ, ਸਭ ਤੋਂ ਵੱਡਾ ਉਪਦੇਸ਼ ਦਿੱਤਾ। ਕਹਿੰਦੇ ਇਕੱਲੇ ਦੀਵਾਲੀ ਦੀ ਰਾਤ ਦੀਵੇ ਬਾਲ ਕੇ ਜ਼ਿਆਦਾ ਖੁਸ਼ ਨਾ ਹੋਇਓ, ਕਹਿੰਦੇ ਆਪਾਂ ਹਰ ਰੋਜ਼ ਆਪਣੇ ਘਰ ਦੇ ਵਿੱਚ ਦੀਵੇ ਬਾਲੀਏ। ਕਿਹਦੇ? ਹਿਰਦੇ ਰੂਪ ਘਰ ਦੇ ਵਿੱਚ। ਉਹ ਨੇ ਗੁਰੂ ਦੀ ਸਿੱਖਿਆ ਦੇ ਦੀਵੇ, ਸਤਿਗੁਰੂ ਮਹਾਰਾਜ ਦੀ ਸਿੱਖਿਆ ਦੇ ਦੀਵੇ। ਪਿਆਰਿਓ, ਜਦੋਂ ਅਸੀਂ ਹਰ ਰੋਜ਼ ਹਰ ਵਾਰ ਆਪਣੇ ਹਿਰਦੇ ਰੂਪ ਘਰ ਦੇ ਵਿੱਚ ਦੀਵਾਲੀ ਦੀ ਰਾਤ ਸਮਝ ਕੇ ਦੀਵੇ ਬਾਲਾਂਗੇ ਗੁਰੂ ਦੀ ਸਿੱਖਿਆ ਦੇ, ਅਸੀਂ ਕਦੇ ਮਾਰਗ ਤੋਂ ਭਟਕ ਨਹੀਂ ਸਕਦੇ। ਤੇ ਜਿਹੜਾ ਕਦੇ ਮਾਰਗ ਤੋਂ ਭਟਕ ਨਹੀਂ ਸਕਦਾ ਤੇ ਸਤਿਗੁਰੂ ਮਹਾਰਾਜ ਜੀ ਦਾ ਉਹ ਪਿਆਰਾ ਗੁਰਸਿੱਖ ਹੁੰਦਾ ਹੈ, ਸਤਿਗੁਰੂ ਮਹਾਰਾਜ ਜੀ ਦਾ ਉਹ ਬੜੀ ਨੇੜਤਾ ਵਾਲਾ ਸਿੱਖ ਹੁੰਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਉਹ ਨੇੜਤਾ ਵਾਲਾ ਸਿੱਖ ਹੁੰਦਾ ਹੈ ਸੱਜਣੋ, ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਵਿਚਾਰਦਾ ਹੈ, ਤੇ ਯਾਦ ਰੱਖਿਓ ਉਹੀ ਸਤਿਗੁਰੂ ਮਹਾਰਾਜ ਜੀ ਦੇ ਬਹੁਤਾ ਨੇੜੇ ਹੁੰਦਾ ਹੈ ਤੇ ਦੂਜੇ ਤੀਜੇ ਦੀ ਕਿਸੇ ਦੀ ਕੋਈ ਗੱਲ ਹੀ ਨਹੀਂ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਬੜੀ ਅਪਾਰ ਕਿਰਪਾ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਬੜੀ ਅਪਾਰ ਮਿਹਰਾਮਤ ਕੀਤੀ। ਗੁਰਸਿੱਖੋ, ਸੰਤਾਂ ਨੇ ਇੱਕ ਚੀਜ਼ ਨੂੰ ਜ਼ਰੂਰ ਦਰਸਾਇਆ। ਕਹਿੰਦੇ ਗੁਰਸਿੱਖੋ, ਜਿਹੜਾ ਪਾਵਨ ਗੁਰਬਾਣੀ ਤੇ ਭਰੋਸਾ ਕਰਦਾ ਹੈ, ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਹੈ ਨਾ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਵਿਚਾਰਦਾ ਹੈ ਨਾ, ਕਹਿੰਦੇ ਭਾਈ ਉਹਦੇ ਤੋਂ ਵੱਡਾ ਕੋਈ ਹੋਰ ਨਹੀਂ ਹੋ ਸਕਦਾ। ਕਹਿੰਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਤੇ ਭਰੋਸਾ ਕਰਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਸਿੱਖੋ, ਕਹਿੰਦੇ ਉਹ ਸਭ ਤੋਂ ਵੱਡਾ ਜਿਹੜਾ ਹੈ ਇੱਕ ਗਿਆਨੀ ਹੈ, ਸਭ ਤੋਂ ਵੱਡਾ ਇੱਕ ਉਹ ਪਰਮਾਤਮਾ ਦਾ ਪਿਆਰਾ ਹੈ, ਉਹ ਪੁੱਤਰ ਹੈ। ਪਿਆਰਿਓ, ਦੀਵਾਲੀ ਦੀ ਰਾਤ ਨੂੰ ਗਿਆਰਾਂ ਤੋਂ ਸਾਢੇ ਬਾਰਾਂ ਦੇ ਵਿਚਕਾਰ ਅਸੀਂ ਗੁਰਬਾਣੀ ਦੇ ਜਾਪ ਕਰਨੇ ਨੇ। ਪਿਆਰਿਓ, ਤਿੰਨ ਗੁਪਤ ਦੀਵੇ ਉਹ ਕਿਹੜੇ? ਇੱਕ ਤੇ ਵਿਕਾਰਾਂ ਵੱਲੋਂ ਆਪਣੇ ਮਨ ਨੂੰ ਰੋਕਣਾ, ਇੱਕ ਅੰਧ ਵਿਸ਼ਵਾਸ ਦੇ ਵਿੱਚੋਂ ਨਿਕਲ ਕੇ ਗੁਰੂ ਵਾਲੇ ਪਾਸੇ, ਔਰ ਦੂਜੀ ਗੱਲ ਵੀ ਸਾਰਾ ਵਿਸ਼ਵਾਸ, ਆਤਮ ਵਿਸ਼ਵਾਸ ਵੀ ਆਪਾਂ ਗੁਰੂ ਤੇ ਬਣਾ ਲੈਣਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿਣਾ, ਗੁਰੂ ਸਾਹਿਬ ਜੀ ਤੁਸੀਂ ਹੀ ਹੋ, ਤੁਸੀਂ ਹੀ ਕਿਰਪਾ ਕਰਿਓ, ਤੁਸੀਂ ਹੀ ਮਿਹਰ ਕਰਿਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਪ ਜੀ ਇੰਨੀ ਕੁ ਕਿਰਪਾ ਕਰ ਦਿਓ, ਆਪ ਜੀ ਇੰਨੀ ਕੁ ਮਿਹਰ ਕਰ ਦਿਓ, ਮੇਰਾ ਭਰੋਸਾ ਆਪ ਜੀ ਤੇ ਬਣਿਆ ਰਵੇ, ਮੈਂ ਆਪ ਜੀ ਦਾ ਦਰ ਛੱਡ ਕੇ ਕਿਤੇ ਹੋਰ ਨਾ ਭੱਜਾਂ। ਮੇਰਾ ਮੇਰਾ ਮਨ ਜੇ ਕਿਤੇ ਹੋਰ ਦੌੜੇ ਵੀ ਤੇ ਸਤਿਗੁਰੂ ਆਪ ਜੀ ਕਿਰਪਾ ਕਰਕੇ ਇਹਨੂੰ ਵਾਪਸ ਮੋੜਾ ਪਾ ਦਿਓ, ਆਪ ਜੀ ਕਿਰਪਾ ਕਰਕੇ ਇਸ ਨੂੰ ਵਾਪਸ ਲੈ ਆਇਓ। ਸਤਿਗੁਰੂ ਮੈਨੂੰ ਹੋਰ ਨਹੀਂ ਕੁਝ ਚਾਹੀਦਾ ਜੀ। ਸਤਿਗੁਰੂ ਮਹਾਰਾਜ ਆਪ ਜੀ ਤੇ ਕਿਰਪਾ ਕਰਨਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਬੜੀ ਵੱਡੀ ਕਿਰਪਾ ਕਰਨਗੇ। ਗੁਰਸਿੱਖੋ, ਜਦੋਂ ਆਪਾਂ ਇਸ ਚੀਜ਼ ਨੂੰ ਸਮਝਣ ਦਾ ਯਤਨ ਕਰਾਂਗੇ ਨਾ, ਜਦੋਂ ਆਪਾਂ ਇਸ ਚੀਜ਼ ਨੂੰ ਵਿਚਾਰਨ ਦਾ ਯਤਨ ਕਰਾਂਗੇ ਨਾ, ਤੇ ਗੁਰਸਿੱਖੋ ਯਾਦ ਰੱਖਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਉਦੋਂ ਸਾਡੇ ਤੇ ਖੁਸ਼ ਹੋਣਗੇ। ਦੀਵੇ ਕਿਤੇ ਇਹ ਨਹੀਂ ਵੀ ਆਪਾਂ ਗਿਆਰਾਂ ਤੋਂ ਲੈ ਕੇ ਸਾਢੇ ਬਾਰਾਂ ਵਜੇ ਸਾਰੀ ਰਾਤ ਦੀਵੇ ਲਾਉਂਦੇ ਫਿਰੀ ਜਾਈਏ। ਦੀਵੇ ਲਾਉਣ ਤੋਂ ਭਾਵ ਹੈ ਕਿ ਅੰਤਰ ਆਤਮੇ ਨੂੰ ਦ੍ਰਿੜ ਕਰਨਾ, ਅੰਤਰ ਆਤਮੇ ਦੀ ਆਪਾਂ ਸਭ ਤੋਂ ਵੱਡੀ ਗੱਲ ਨੂੰ ਮੰਨਣਾ, ਅੰਤਰ ਆਤਮੇ ਨੂੰ ਗੁਰੂ ਤੇ ਭਰੋਸਾ ਕਰਵਾਉਣਾ, ਅੰਤਰ ਆਤਮੇ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਜਿਹੜਾ ਹੈ ਨਿਰਭਰ ਕਰ ਦੇਣਾ ਵੀ ਗੁਰੂ ਸਾਹਿਬ ਜੀ ਤੁਸੀਂ ਹੀ ਹੋ, ਤੁਸੀਂ ਹੀ ਕਿਰਪਾ ਕਰਿਓ। ਤੇ ਪਿਆਰਿਓ, ਮਹਾਂਪੁਰਖ ਕਹਿੰਦੇ ਸੀ, ਜਿਹੜਾ ਸਿੱਖ ਗੁਰੂ ਦੀ ਪਾਵਨ ਬਾਣੀ ਤੇ ਭਰੋਸਾ ਕਰਦਾ ਹੈ, ਜਿਹੜਾ ਸਿੱਖ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਹੈ, ਜਿਹੜਾ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਤੇ ਭਰੋਸਾ ਕਰਦਾ ਹੈ, ਕਹਿੰਦੇ ਭਾਈ ਸਭ ਤੋਂ ਵੱਧ ਖੁਸ਼ੀ ਜਿਹੜੀ ਹੈ ਸਾਡੀ ਉਸੇ ਸਿੱਖ ਤੇ ਹੁੰਦੀ ਹੈ ਤੇ ਸਭ ਤੋਂ ਵੱਧ ਅਸੀਂ ਖੁਸ਼ ਨਸੀਬ ਉਸੇ ਸਿੱਖ ਨੂੰ ਸਮਝਦੇ ਹਾਂ। ਮਹਾਂਪੁਰਖ ਕਹਿੰਦੇ ਸੀ, ਕਹਿੰਦੇ ਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲਿਆ ਗੁਰਸਿੱਖਾ, ਜੇ ਤੇਰਾ ਭਰੋਸਾ ਗੁਰੂ ਗ੍ਰੰਥ ਸਾਹਿਬ ਜੀ ਤੇ ਹੈ ਤੇ ਤੂੰ ਸਭ ਤੋਂ ਵੱਡਾ ਜਿਹੜਾ ਹੈ ਇੱਕ ਸਿੱਖ ਹੈ, ਸਭ ਤੋਂ ਵੱਡਾ ਬ੍ਰਹਮ ਗਿਆਨੀ ਤੇ ਗੁਣੀ ਗਿਆਨੀ ਤੂੰ ਹੈ। ਜੇਕਰ ਤੇਰਾ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਹੈ ਸਿੱਖਾ, ਕਹਿੰਦੇ ਤੂੰ ਸਭ ਤੋਂ ਵੱਡਾ ਜਿਹੜਾ ਹੈ ਗੁਰੂ ਕਾ ਪਿਆਰਾ ਹੈ, ਤੂੰ ਸਭ ਤੋਂ ਵੱਡੇ ਭਾਗਾਂ ਵਾਲਾ ਹੈ। ਕਹਿੰਦੇ ਜੇ ਤੇਰੇ ਘਰ ਦੇ ਵਿੱਚ ਗੁਰਬਾਣੀ ਪੜ੍ਹੀ ਜਾਂਦੀ ਹੈ, ਤੂੰ ਪਾਠ ਕਰਦਾ, ਤੂੰ ਸਭ ਤੋਂ ਵੱਡਾ ਗੁਰੂ ਕਾ ਨੇੜਲਾ ਸਿੱਖ ਹੈ ਤੇ ਸਭ ਤੋਂ ਵੱਧ ਖੁਸ਼ੀ ਜਿਹੜੀ ਹੈ ਤੇਰੇ ਤੇ ਗੁਰੂ ਦੀ ਹੋ ਸਕਦੀ ਹੈ, ਹੋਰ ਕਿਸੇ ਦੀ ਆਪਾਂ ਗੱਲ ਹੀ ਨਹੀਂ ਕਰ ਸਕਦੇ। ਗੁਰਮੁਖ ਪਿਆਰਿਓ, ਅੱਜ ਸਾਡੇ ਘਰਾਂ ਦੇ ਵਿੱਚੋਂ ਗੁਰਬਾਣੀ ਤੇ ਜਿਹੜੀ ਹੈ ਉਹ ਪੜ੍ਹੀ ਜਾਣੀ ਬੰਦ ਕਰ ਦਿੱਤੀ ਗਈ। ਗੁਰੂ ਗ੍ਰੰਥ ਸਾਹਿਬ ਜੀ ਦੇ ਗੁਟਕਾ ਸਾਹਿਬ, ਬਾਣੀ ਦੇ ਗੁਟਕਾ ਸਾਹਿਬ ਚੁੱਕ ਕੇ ਅਸੀਂ ਗੁਰੂ ਘਰਾਂ ਦੇ ਵਿੱਚ ਜਮ੍ਹਾਂ ਕਰਵਾਇਆ ਹੈ। ਉਹਦਾ ਕਾਰਨ ਪਤਾ ਕੀ? ਕਹਿੰਦੇ ਜੀ ਹੁਣ ਬਾਣੀ ਪੜ੍ਹਨ ਵਾਲਾ ਕੋਈ ਰਿਹਾ ਨਹੀਂ। ਮੈਂ ਉਹਨਾਂ ਨੂੰ ਸਵਾਲ ਕਰਦਾ ਹੁੰਨਾ ਵੀ ਤੁਸੀਂ ਭਾਈ ਘਰ ਦੇ ਵਿੱਚ ਹੈ ਨਹੀਂ? ਕਹਿੰਦੇ ਨਹੀਂ ਜੀ, ਪਹਿਲਾਂ ਬੇਬੇ ਬਾਪੂ ਹੁੰਦੇ ਸੀ, ਉਹ ਪਾਠ ਕਰਦੇ ਹੁੰਦੇ ਸੀ, ਹੁਣ ਚਲੋ ਉਹ ਤੇ ਪਰਲੋਕ ਸਿਧਾਰ ਗਏ, ਹੁਣ ਗੁਰਬਾਣੀ ਪੜ੍ਹਨ ਵਾਲਾ ਕੋਈ ਰਿਹਾ ਨਹੀਂ। ਲੈ ਹੱਦ ਹੋ ਗਈ ਵੀ ਤੁਸੀਂ ਤੁਸੀਂ ਗੁਰਬਾਣੀ ਪੜ੍ਹੋ, ਸਾਡੇ ਤੋਂ ਜੀ ਗੁਰਬਾਣੀ ਪੜ੍ਹੀ ਨਹੀਂ ਜਾਂਦੀ। ਕਹਿੰਦੇ ਜੀ ਕਾਹਨੂੰ ਪਾਪ ਕਰਨਾ? ਮੈਂ ਕਿਹਾ ਗੁਰਬਾਣੀ ਤੇ ਪਾਪ ਉਤਾਰਦੀ ਹੈ, ਗੁਰਬਾਣੀ ਪੜ੍ਹਨ ਨਾਲ ਕਦੇ ਕਿਸੇ ਨੂੰ ਪਾਪ ਲੱਗਿਆ? ਜੇ ਕੋਈ ਲੱਗਿਆ ਤੇ ਦਿਖਾਓ ਜੀ। ਪਰ ਨਹੀਂ ਸਾਧ ਸੰਗਤ, ਅਸੀਂ ਮੰਨਦੇ ਕੋਈ ਨਹੀਂ, ਅਸੀਂ ਕੇਵਲ ਤੇ ਕੇਵਲ ਆਪਣੀ ਗੱਲ ਨੂੰ ਅੱਗੇ ਰੱਖਦੇ ਹਾਂ। ਤੇ ਮਹਾਂਪੁਰਖ ਕਹਿੰਦੇ ਕਹਿੰਦੇ ਗੁਰਸਿੱਖੋ, ਦੀਵਾਲੀ ਦੀ ਰਾਤ ਨੂੰ ਸਭ ਤੋਂ ਵੱਧ ਖੁਸ਼ੀ ਦੀ ਰਾਤ ਮੰਨਿਆ ਜਾਂਦਾ ਹੈ। ਤੇ ਪਿਆਰਿਓ, ਜਿੱਥੇ ਜਦੋਂ ਸਾਰੀ ਦੁਨੀਆ ਖੁਸ਼ੀ ਮਨਾ ਰਹੀ ਹੋ ਰਹੀ ਹੈ, ਚਲੋ ਜਿਵੇਂ ਸਾਰੀ ਦੁਨੀਆ ਖੁਸ਼ੀ ਮਨਾਉਂਦੀ ਹੈ, ਦੀਪਮਾਲਾ ਕਰਦੇ ਆ, ਦੀਵੇ ਲਗਾਉਂਦੇ ਆ, ਪਰ ਯਾਦ ਰੱਖਿਓ ਪਿਆਰਿਓ, ਕਹਿੰਦੇ ਦਿਨ ਉਦੋਂ ਬਦਲਣਗੇ, ਚਮਤਕਾਰ ਉਦੋਂ ਹੋਣਗੇ ਜਦੋਂ ਆਪਾਂ ਦੀਵਾਲੀ ਦੀ ਰਾਤ ਨੂੰ ਬੈਠ ਕੇ ਜਦੋਂ ਸਾਰੇ ਖੁਸ਼ੀਆਂ ਮਨਾਉਣਗੇ। ਕੋਈ ਆਪਣੇ ਘਰਾਂ ਦੇ ਵਿੱਚ ਸਾਧ ਸੰਗਤ ਗੁਰਬਾਣੀ ਦਾ ਪਾਠ ਕਰੇਗਾ, ਕੋਈ ਲక్ష్ਮੀ ਦੀ ਪੂਜਾ ਕਰੇਗਾ। ਕਹਿੰਦੇ ਗੁਰਸਿੱਖਾ ਤੈਂ ਕੀ ਕਰਨਾ? ਦੁਨੀਆ ਕਈ ਲੋਕ ਵਿੱਚ ਵਿਕਾਰ ਕਮਾਉਣਗੇ, ਮੀਟ ਸ਼ਰਾਬਾਂ ਆਦਿਕ ਚੱਲਣਗੀਆਂ। ਕਹਿੰਦੇ ਤੂੰ ਕੀ ਕਰਨਾ ਗੁਰਸਿੱਖਾ? ਤੈਂ ਸਭ ਤੋਂ ਵੱਧ ਜਿਹੜੀ ਹੈ ਕਮਾਈ ਕਰਨੀ ਹੈ ਸ਼ਬਦ ਦੀ, ਤੇ ਆਪਣੇ ਘਰ ਦੇ ਵਿੱਚ ਇੱਕ ਘੰਟਾ ਪੂਰੇ ਪਰਿਵਾਰ ਨੂੰ ਬਿਠਾਲ। ਜੇ ਨਹੀਂ ਪਰਿਵਾਰ ਬੈਠਦਾ ਤੂੰ ਇਕੱਲਾ ਹੀ ਬੈਠ ਜਾ, ਸਾਰੇ ਪਰਿਵਾਰ ਦੀ ਸੇਵਾ ਤੂੰ ਇਕੱਲਾ ਹੀ ਲੈ ਲੈ। ਕਹਿੰਦੇ ਯਾਦ ਰੱਖ, ਸਤਿਗੁਰੂ ਤੇਰੇ ਤੇ ਹੀ ਸਭ ਤੋਂ ਵੱਧ ਮਿਹਰਬਾਨ ਹੋਣਗੇ। ਕਹਿੰਦੇ ਬੈਠ ਜਾ, ਦੀਵੇ ਬਾਲ ਦੇ, ਆਪਣੇ ਹਿਰਦੇ ਰੂਪ ਘਰ ਦੇ ਦੀਵੇ ਬਾਲ ਦੇ। ਯਾਦ ਰੱਖ, ਤਿੰਨ ਦੀਵੇ, ਅੱਖਾਂ ਤੇ ਇਹ ਜ਼ੁਬਾਨ ਤੇ ਇਹ ਕੰਨ, ਤੇ ਅੱਖਾਂ ਰਾਹੀਂ ਸ਼ਬਦ ਦਾ ਦੀਦਾਰ ਕਰ, ਇਹ ਦੀਵਾ। ਕਹਿੰਦੇ ਇਸ ਜੀਭ ਨਾਲ, ਇਸ ਰਸਨਾ ਨਾਲ ਗੁਰੂ ਦੀ ਬਾਣੀ ਨੂੰ ਪੜ੍ਹ, ਇਹ ਦੀਵਾ। ਤੇ ਕਹਿੰਦੇ ਕੰਨਾਂ ਨਾਲ ਉਸ ਗੁਰਬਾਣੀ ਨੂੰ ਤੂੰ ਸੁਣ ਜਿਹੜੀ ਪੜ੍ਹ ਰਿਹਾ, ਇਹ ਤਿੰਨ ਦੀਵੇ ਬਾਲ ਦੇ। ਕਹਿੰਦੇ ਸਤਿਗੁਰੂ ਤੇਰੇ ਤੇ ਅਤੀ ਅਤਿਅੰਤ ਪ੍ਰਸੰਨ ਹੋ ਜਾਣਗੇ ਤੇ ਕਹਿੰਦੇ ਚਮਤਕਾਰ ਫਿਰ ਵਾਪਰੇਗਾ। ਕਹਿੰਦੇ ਯਾਦ ਰੱਖ, ਘੰਟਾ, ਅੱਧਾ ਘੰਟਾ, ਡੇਢ ਘੰਟਾ, ਜਿੰਨਾ ਵੀ ਸਮਾਂ ਕੱਢ ਸਕਦਾ ਗੁਰੂ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਬਿਤਾ ਕੇ ਸਮਾਂ ਕੱਢ, ਸਤਿਗੁਰੂ ਅੱਗੇ ਅਰਦਾਸ ਕਰ, ਸਤਿਗੁਰੂ ਤੇਰੇ ਤੇ ਮਿਹਰਬਾਨ ਹੋ ਜਾਣਗੇ। ਤੇ ਗੁਰਸਿੱਖਾ ਉਸ ਦਿਨ ਤੋਂ ਲੈ ਕੇ ਸਤਿਗੁਰੂ ਤੇਰੇ ਤੇ ਬੜੀ ਵੱਡੀ ਅਪਾਰ ਕਿਰਪਾ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।